ਪੰਨਾ ਨੰਬਰ ਨੌ ਸੌ ਉਨੱਤੀ ਤੇ ਰਾਮਕਲੀ ਰਾਗ ਵਿੱਚ Guru Nanak ਸਾਹਿਬ ਦੀ ਇਹ ਬਾਣੀ ਦਰਜ ਹੈ ਜੀ, ਰਾਮਕਲੀ ਮਹੱਲਾ ਪਹਿਲਾ, Dakhnee Oankaar, ਇੱਕ ਓਅੰਕਾਰ ਸਤਿਗੁਰ ਪ੍ਰਸਾਦ।
ਹਾਂ,
ਤੇ ਇਹ ਤੁਸੀਂ ਦੱਸੋਗੇ ਕਿ ਦੱਖਣੀ ਅੱਖਰ ਕਿਉਂ ਲੱਗਿਆ ਹੈ? ਕਿਆ ਦੱਖਣੀ ਰਾਗ ਦੇ ਨਾਲ ਸੰਬੰਧਿਤ ਹੈ ਕਿ ਦੱਖਣੀ ਜਿਹੜਾ ਅੱਖਰ ਲਿਖਿਆ ਓਅੰਕਾਰ ਤੋਂ ਪਹਿਲਾਂ ਉਹਦਾ ਕੋਈ ਹੋਰ ਭਾਵ ਹੈ ਜੀ?
ਨਹੀਂ ਨਹੀਂ, ਰਾਗ ਤਾਂ ਰਾਮਕਲੀ ਪਹਿਲਾਂ ਲਿਖੇ ਹੀ ਹੋਇਆ, ਦੱਖਣੀ ਰਾਗ ਦਾ ਕੀ ਮਤਲਬ ਇੱਥੇ?
ਅੱਛਾ ਜੀ।
ਰਾਗ ਤਾਂ ਪਹਿਲਾਂ ਲਿਖਤਾ ਰਾਮਕਲੀ।
ਹੂੰ
ਦੱਖਣ ਦੇਸ਼ ਦੇ ਜਿਹੜੇ ਵਿਚਾਰਵਾਨ ਸੀ ਨਾ, ਬੁੱਧਵਾਨ ਲੋਕ ਸੀ,
ਹੂੰ
ਉਹਨਾਂ ਨੇ ਓਮ ਤੋਂ ਓੰਕਾਰ ਬਣਾ ਲਿਆ। ਪਹਿਲਾਂ ਓਮ ਕਹਿੰਦੇ ਸੀ ਇਸ ਨੂੰ, ਓਮ ਸ਼ਬਦ ਹੈ ਨਾ ਪਹਿਲਾਂ ਓਮ,
ਹਾਂਜੀ, ਜਿਹੜਾ ਕਿ ਹਿੰਦੂ ਗ੍ਰੰਥਾਂ 'ਚ ਲਿਖਿਆ ਹੋਇਆ।
ਹਾਂ, ਉਹਨੂੰ ਓਮ ਨੂੰ ਹੀ ਓੰਕਾਰ ਬਣਾਤਾ ਉਹਨਾਂ ਨੇ।
ਅੱਛਾ ਜੀ।
ਜਦੋਂ ਕੁਝ ਕਰਦਾ ਹੈ ਫਿਰ ਓੰਕਾਰ ਹੈ।
ਅੱਛਾ ਜੀ।
ਜਦੋਂ ਓਮ ਜਦੋਂ ਓਮ ਇਹ ਇਕੱਲਾ ਹੀ ਹੈ, ਕੁਝ ਕਰਦਾ ਨਹੀਂ ਹੈ, ਨਿਰਗੁਣ।
ਹੂੰ
ਓਮ ਨਿਰਗੁਣ, ਦੋਏ ਰੂਪ ਆਉਣਗੇ ਤੇ ਓਮ ਵੀ ਆਊਗਾ, ਓੰਕਾਰ ਵੀ ਆਊਗਾ।
ਅੱਛਾ ਜੀ।
ਓਮ ਨਿਰਗੁਣ, ਓੰਕਾਰ ਸਰਗੁਣ
ਹੂੰ
ਹੈ, ਦੋਏ ਨਿਰੰਕਾਰ ਰੂਪ ਦੇ।
ਅੱਛਾ ਜੀ।
ਉਹਨਾਂ ਨੇ ਜਦੋਂ ਇਹਦੀ ਵਿਆਖਿਆ ਹੋਊਗੀ ਓੰਕਾਰ ਦੀ, ਜਦੋਂ ਉਹਦੀ ਵਡਿਆਈ ਹੋਊਗੀ, ਓੰਕਾਰ ਦੀ ਵਡਿਆਈ ਹੋਊ, ਓਮ ਦੀ ਵਡਿਆਈ ਨਹੀਂ ਹੋ ਸਕਦੀ।
ਠੀਕ ਹੈ ਜੀ।
ਓਮ ਤਾਂ ਨਿਰਾਕਾਰ ਹੈ,
ਹੂੰ
ਵਡਿਆਈ ਕਰਨੀ ਉਹਦੇ ਕਰਮ ਦੀ,
ਠੀਕ ਹੈ ਜੀ।
ਜੋ ਕਰਮ ਕਰੂਗਾ ਉਹਦੀ ਉਹ ਵਡਿਆਈ ਹੈ, ਜੋ ਗੁਣ ਉਹਦੇ ਗੁਣ ਦੀ ਵਡਿਆਈ ਹੈ।
ਹੂੰ ਹਾਂਜੀ।
ਨਿਰਗੁਣ ਦੀ ਵਡਿਆਈ ਨਹੀਂ ਕੀਤੀ ਜਾ ਸਕਦੀ। ਓੰਕਾਰ ਸਰਗੁਣ
ਅੱਛਾ ਜੀ।
ਆਕਾਰ ਵਿੱਚ ਹੈ।
ਹੂੰ
ਓਮ ਜਮਾ ਆਕਾਰ, ਆਕਾਰ ਧਾਰਦਾ ਜਦੋਂ ਉਹ ਜਦ ਆਕਾਰ ਧਾਰਦੀ ਹੈ ਤਾਂ ਓੰਕਾਰ ਬਣ ਜਾਂਦੀ ਹੈ।
ਠੀਕ ਹੈ ਜੀ।
ਜਿਵੇਂ ਪਾਣੀ ਜਦ ਇਹਦਾ ਛੱਲ ਦਾ ਰੂਪ ਧਾਰਨ ਕਰਦਾ ਹੈ,
ਹਾਂਜੀ।
ਲਹਿਰ ਦਾ ਰੂਪ ਧਾਰਨ ਕਰਦਾ, ਤਾਂ ਵਿੱਚ ਕੋਈ ਤਰਮੀਮ ਹੁੰਦੀ ਹੈ, ਫਿਰ ਹਿਲ ਚੱਲ ਹੁੰਦੀ ਹੈ, ਅੰਦਰਲੀਆਂ ਚੀਜ਼ਾਂ ਬਾਹਰ ਬਾਹਰ ਉਥਲ ਪੁਥਲ ਹੁੰਦੀ ਹੈ ਸਮੁੰਦਰ 'ਚ।
ਅੱਛਾ ਜੀ। ਹੂੰ
ਕਿਸੇ ਨੂੰ ਡੁਬੋ ਦਿੰਦਾ, ਕਿਸੇ ਨੂੰ ਕੰਢਿਓਂ ਬਾਹਰ ਕੱਢ ਦਿੰਦਾ ਕੱਢ ਕੇ।
ਠੀਕ ਹੈ ਜੀ।
ਹਾਂ,
ਤੇ ਇਹ ਜਿਹੜਾ ਅੱਖਰ, ਇਹਦਾ ਮਤਲਬ ਓਅੰਕਾਰ ਅੱਖਰ ਦੀ ਜਿਹੜੀ ਹੋਂਦ ਹੈ, ਇਹ ਓੰਗ ਤੋਂ ਹੋਈ ਹੈ। ਹਾਂਜੀ।
ਓਮ ਤੋਂ ਹੀ ਹੋਈ ਆ। ਕਰਨ ਦੇ ਜਾਂ ਸਮਰੱਥ ਹੈ ਕੁਛ, ਕਰਨ ਦੇ ਸਮਰੱਥ ਕਾਰ ਹੈ।
ਅੱਛਾ ਜੀ। ਤੇ ਇਹ
ਕਰਨ ਦੇ ਸਮਰੱਥ ਜਾਂ ਕੁਝ ਕਰਦਾ ਤਾਂ ਓੰਕਾਰ ਹੈ, ਜਾਂ ਨਹੀਂ ਕਰਦਾ ਤਾਂ ਓਮ। ਓਮ
ਤੇ ਨਿਰਗੁਣ ਰੂਪ ਚ ਓੰਗ ਹੈ ਤੇ ਸਰਗੁਣ ਰੂਪ ਚ ਓੰਕਾਰ ਹੈ ਜੀ।
ਜੀ।
ਇਸ ਇਹ ਅੱਖਰ ਇਹਦਾ ਮਤਲਬ ਪਹਿਲਾਂ ਵਰਤਿਆ ਜਾਂਦਾ ਸੀਗਾ।
ਪਹਿਲਾਂ ਓਮ ਦੇ ਵਿੱਚ ਵਰਤਿਆ ਜਾਂਦਾ ਸੀ, ਓੰਕਾਰ ਦੱਖਣੀ ਵਾਲਿਆਂ ਨੇ ਵਰਤਿਆ।
ਅੱਛਾ ਜੀ,
ਸੰਸਾਰ ਦੇ ਵਿੱਚ, ਸੰਸਾਰ ਦੇ ਵਿੱਚ ਜਾਂ ਸੰਸਾਰ ਹੈ ਤਾਂ ਓੰਕਾਰ ਹੈ, ਉਹ ਉਹ ਨਹੀਂ
ਠੀਕ ਹੈ ਜੀ,
ਸੰਸਾਰ ਨਹੀਂ ਹੈ ਫਿਰ ਉਹ।
ਠੀਕ ਹੈ ਜੀ। ਹਾਂਜੀ, ਬਾਣੀ ਅੰਦਰ ਇਹ ਓਅੰਕਾਰ ਅੱਖਰ ਜੀ ਤਿੰਨ ਤਰ੍ਹਾਂ ਨਾਲ ਵਰਤਿਆ ਗਿਆ ਹੈ। ਇੱਕ ਤਾਂ ਓਅੰਕਾਰ ਅੱਖਰ ਮੁਕਤਾ ਹੈ, ਇੱਕ ਓਅੰਕਾਰ ਅੱਖਰ ਜੋ ਹੈ ਉਹ ਔਂਕੜ ਨਾਲ ਹੈ, ਜਿਸ ਤਰ੍ਹਾਂ ਕਿ ਇਸ ਬਾਣੀ ਦਾ ਨਾਮ ਓਅੰਕਾਰ ਹੈ।
ਹਾਂ,
ਤੋਂ ਇਲਾਵਾ ਵੀ ਬਾਣੀ ਵਿੱਚ ਦੋ ਜਗ੍ਹਾ ਔਂਕੜ ਨਾਲ ਓਅੰਕਾਰ ਅੱਖਰ ਵਰਤਿਆ।
ਓੰਕਾਰ ਓੰਕਾਰ ਉਹ ਤਾਂ ਨਾਉਨ ਹੈ ਨਾ, ਜਿੱਥੇ ਓੰਕਾਰ ਹੈ ਉਹ ਤਾਂ ਨਾਉਨ ਹੈ।
ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਜੀ ਭਗਤ ਕਬੀਰ ਜੀ ਨੇ ਵਰਤਿਆ ਇਹ ਸ਼ਬਦ ਤਿੰਨ ਸੌ ਚਾਲੀ ਪੰਨੇ ਤੇ ਗੌੜੀ ਪੂਰਬੀ ਭਗਤ ਕਬੀਰ ਜੀ, ਓਅੰਕਾਰ ਆਦ ਮੈਂ ਜਾਣਾ, ਲਿਖ ਅਰ ਮੇਟੇ ਤਾਹਿ ਨ ਮਾਨਾ।
ਹਾਂ, ਦੇਖੋ ਨਾ, ਓੰਕਾਰ ਨੂੰ ਆਦ ਮੰਨਦੇ
ਅੱਛਾ ਜੀ।
ਓੰਕਾਰ ਆਦ ਹੈ,
ਹਮ।
ਉਹਨੂੰ ਮੈਂ ਜਾਣ ਲਿਆ।
ਅੱਛਾ ਜੀ।
ਆ ਜਿਹੜਾ ਆਪਾਂ ਲਿਖ ਦਿੰਦੇ ਆ ਨਾ ਕਾਗਜ਼ ਦੇ ਉੱਤੇ
ਹਾਂਜੀ।
ਜਾਂ ਕਿਸੇ ਹੋਰ ਪੱਥਰ ਤੇ, ਸਲੇਟ ਤੇ, ਧਰਤੀ ਤੇ,
ਹਾਂ
ਉਹ ਲਿਖਿਆ ਹੋਇਆ ਮਿਟਾਇਆ ਵੀ ਜਾ ਸਕਦਾ ਜਿਹੜਾ, ਉਹ ਨਹੀਂ ਓੰਕਾਰ ਹੁੰਦਾ।
ਹਾਂ। ਹਮ।
ਉਹ ਓੰਕਾਰ ਆਪਾਂ ਨੂੰ ਓੰਕਾਰ ਨਹੀਂ ਹੁੰਦਾ, ਲਿਖਿਆ ਹੋਇਆ ਓੰਕਾਰ ਨਹੀਂ ਹੁੰਦਾ।
ਅੱਛਾ ਜੀ।
ਇਸ ਕਰਕੇ ਜਿਹੜੇ ਅੱਖਰ ਨੇ
ਹਾਂਜੀ।
Gurbani ਦੇ, ਓੰਕਾਰ ਨਹੀਂ ਹਨ, ਓੰਕਾਰ ਨਹੀਂ ਹਨ।
ਠੀਕ ਹੈ ਜੀ।
ਹਾਂ, ਇਹ ਅੱਖਰ ਨੇ, ਇਹਨਾਂ ਅੱਖਰਾਂ ਚੋਂ ਖੋਜਣਾ, ਇਹਨਾਂ ਅੱਖਰਾਂ ਦੇ ਕੋਈ ਗੁਰਮੁਖ ਖੋਜੇ। ਔਰ ਇੱਕ ਇਹ ਵੀ ਭੇਦ ਦੱਸ ਦੇਣਾ ਚਾਹੀਦਾ ਇੱਥੇ, ਜਿਹੜੇ Gurbani ਦੇ ਅੱਖਰ ਨੇ
ਹਾਂਜੀ। ਹਾਂਜੀ।
Guru ਗ੍ਰੰਥ ਵਿੱਚ ਦਰਜ ਨੇ, ਬੀੜ ਵਿੱਚ,
ਹਾਂਜੀ।
ਇਹ ਅੱਖਰਾਂ ਨੂੰ Guru ਨਹੀਂ ਕਿਹਾ ਹੋਇਆ ਕਦੇ ਵੀ।
ਅੱਛਾ ਜੀ।
ਇਹ ਬੋਲੇ ਤੋਂ ਬਾਣੀ ਬਣਨੀ ਹੈ।
ਹੂੰ।
ਬਾਣੀ ਜਿਹੜੀ ਹੈਗੀ ਕੰਨਾਂ ਦਾ ਵਿਸ਼ਾ ਹੈ, ਅੱਖਰ ਅੱਖਾਂ ਦਾ ਵਿਸ਼ਾ ਹੈ।
ਠੀਕ ਹੈ।
ਅੱਖਰੀ ਬੋਲਣਾ, ਅੱਖਰੀ ਲਿਖਣਾ, ਬੋਲਣ ਬਾਣ। ਜੋ ਲਿਖਿਆ ਗਿਆ ਅੱਖਰ ਹੈ, ਜੋ ਬੋਲੀ ਗਈ ਉਹ ਬਣ।
ਠੀਕ ਹੈ ਜੀ।
ਇਹ ਭੇਦ ਵੀ ਸਿੱਖਾਂ ਨੇ ਛੱਡ ਦਿੱਤਾ, ਧਿਆਨ ਨਹੀਂ ਦਿੱਤਾ, ਭੇਦ ਖਤਮ ਹੀ ਕਰਤਾ। ਇੱਧਰ ਤਾਂ ਇੰਨੀ ਤਾਂ ਲੋੜ ਹੀ ਨਹੀਂ ਪਈ ਇੰਨੀ ਅਕਲ ਇਸਤੇਮਾਲ ਕਰਨ ਦੀ।
ਹੂੰ
ਫਿਰ ਅੱਖਰਾਂ ਸਿਰ ਸੰਜੋਗ ਵਖਾਣ, ਅੱਖਰਾਂ ਦੇ ਜੁੰਮੇ ਸੰਜੋਗ ਦਾ ਵਖਿਆਨ।
ਹੂੰ।
ਜਿਵੇਂ ਅੱਖਰ ਬੁਲਾਉਣਗੇ ਉਵੇਂ ਬੋਲਾਂਗੇ ਆਪਾਂ।
ਠੀਕ ਹੈ ਜੀ।
ਪਹਿਲਾਂ ਪਰਮੇਸ਼ਰ ਬੁਲਾਉਂਦਾ ਤਾਂ ਹੁਣ ਅੱਖਰ ਬੁਲਾਉਣਗੇ।
ਹੂੰ।
ਅੱਖਰਾਂ ਦੇ ਬੁਲਾਏ ਬੋਲਾਂਗੇ ਹੁਣ ਅਸੀਂ ਜਾਂ ਪੜ੍ਹਦੇ ਹਾਂ।
ਅੱਛਾ ਜੀ।
ਇਸ ਕਰਕੇ ਪੋਥੀ ਪਰਮੇਸ਼ਰ ਕਾ ਥਾਨ, ਅੱਖਰ ਪਰਮੇਸ਼ਰ ਕੀ ਜਗ੍ਹਾ ਆ ਗਏ। ਜਿਵੇਂ ਕਹਿਣਗੇ ਉਵੇਂ ਬੁਲਾਉਣਗੇ ਸਾਨੂੰ, ਉਵੇਂ ਜਿਵੇਂ ਲਿਖੇ ਹੋਏ ਨੇ ਉਵੇਂ ਬੋਲਣਾ ਪਊਗਾ ਸਾਨੂੰ।
ਹੂੰ।
ਜਿਵੇਂ ਬੁਲਾਉਂਦੇ ਨੇ ਅੱਖਰ ਉਵੇਂ ਬੋਲਣਾ ਪੈਂਦਾ ਸਾਨੂੰ।
ਠੀਕ ਹੈ। ਜਿਹੜਾ ਇਸ ਤਰ੍ਹਾਂ ਇਹਦੇ ਪ੍ਰਥਾ ਇੱਕ ਹੋਰ ਪੰਕਤੀਆਂ ਵੀ ਹੈ ਜੀ, ਅੱਖਰ ਲਿਖੇ ਸੇਈ ਗਾਵਾਂ, ਉਹ ਕੀ ਭਾਵ ਹੈ?
ਉਹ ਅੱਖਰ ਨਹੀਂ ਹੈ ਲਿਖੇ, ਆ ਜਿਹੜੇ ਅੱਖਰ ਲਿਖੇ ਨੇ ਇਹੀ ਗਾਉਂਦੇ ਆਪਾਂ।
ਅੱਛਾ ਜੀ।
ਮੈਂ ਹੋਰ ਨਾ ਜਾਣਾ, ਬਾਣੀ ਆਪਣੀ ਮਰਜ਼ੀ ਦੀ, ਮੈਂ ਕੁਝ ਨਹੀਂ ਜਾਣਦਾ। ਮੈਂ ਜਿਹੜੇ ਲਿਖੇ ਨੇ ਉਹੀ ਗਾ ਰਿਹਾ।
ਲਿਖੇ ਮਤਲਬ ਕੀ ਭਾਵ ਹੈ? ਲਿਖੇ ਕਿੱਥੇ ਨੇ?
ਲਿਖੇ ਪੋਥੀ ਲਿਖੇ ਨੇ।
ਅੱਛਾ ਜੀ।
ਕਿਆ ਮੇਰੇ ਅੰਦਰ ਲਿਖਦਾ ਜਿਹੜਾ ਸਪਰਸ਼ ਦੇ ਕੇ,
ਹਾਂ ਹਾਂ।
ਜੋ ਅੱਖਰ ਲਿਖੇ ਫਿਰ ਅੱਖਰ ਨਹੀਂ ਉੱਥੇ,
ਅੱਛਾ ਜੀ।
ਉੱਥੇ ਅੱਖਰ ਆਊਗਾ।
ਹੂੰ।
ਮੇਰੇ ਹਿਰਦੇ 'ਚ ਅੱਖਰ ਜੋ ਆਪਣੇ ਕਲਮ ਨਾਲ ਲਿਖਦਾ ਹੈ, ਕਾਲ ਕਲਮ ਹੁਕਮ ਹੱਥ ਨਾਲ ਲਿਖਦਾ ਹੈ, ਮੈਂ ਉਹੀ ਬੋਲਦਾ ਹਾਂ ਜੋ ਬੁਲਾਉਂਦਾ ਹੈ।
ਅੱਛਾ ਜੀ।
ਅਵਰ ਨਾ ਜਾਣਾ ਬਾਣੀ, ਮੈਂ ਕੁਝ ਨਹੀਂ ਜਾਣਦਾ ਹੋਰ ਬਾਣੀ। ਜਿਵੇਂ ਮੈਨੂੰ ਸਪਰਸ਼ ਦਿੰਦਾ ਉਵੇਂ ਮੈਂ ਬੋਲਦਾ।
ਹਾਂ।
ਹਾਂ, ਥੋੜੀ ਜਿਹੀ ਖੇਡ ਉੱਚੀ ਹੋ ਜੂਗੀ, ਉਹਨੂੰ ਸਮਝਣਾ ਔਖਾ ਹੋ ਜੂਗਾ।
ਠੀਕ।
ਉਹ ਤੁਰਿਆ ਪਦ ਦੀ ਗੱਲ ਹੈ।
ਅੱਛਾ ਜੀ। ਤੇ ਜਿਹੜਾ ਇੱਥੇ ਸ਼ਬਦ ਆਪਾਂ ਭਗਤ ਕਬੀਰ ਜੀ ਦਾ ਕਹਿ ਰਹੇ ਸੀ, ਓਅੰਕਾਰ ਆਦਿ ਮੈਂ ਜਾਣਾ, ਲਿਖ ਅਰ ਮੇਟੈ ਤਾਹਿ ਨ ਮਾਨਾ, ਓਅੰਕਾਰ ਲਖੈ ਜੋ ਕੋਈ ਸੋਈ ਲੱਖ ਮੇਟਣਾ ਨਾ ਹੋਈ।
ਹਾਂ ਹਾਂ, ਓੰਕਾਰ ਦਾ ਜਿਹੜਾ ਹੁਣ ਲੋਕਾਂ ਨੇ ਸੋਨੇ ਦੇ ਓੰਕਾਰ ਬਣਾ ਕੇ ਮੂਹਰੇ ਰੱਖ ਲਏ ਵੀ ਇਹਦਾ ਦਰਸ਼ਨ ਕਰੋ।
ਅੱਛਾ ਜੀ।
ਉਹ ਕਹਿੰਦੇ ਓੰਕਾਰ ਨਹੀਂ ਹੈ,
ਹਾਂ ਹਾਂ।
ਅੱਖਰਾਂ ਦਾ ਲਿਖਿਆ ਹੋਇਆ ਓੰਕਾਰ ਨਹੀਂ ਹੈ, ਵੀ ਇਹਨੂੰ ਦੇਖੀ ਜਾਓ, ਇਹਦੇ ਵੱਲ ਧਿਆਨ ਲਾ ਲਓ।
ਹੂੰ ਹੂੰ।
ਓੰਕਾਰ ਨੂੰ ਜੇ ਕੋਈ ਦੇਖ ਲਵੇ ਉਹਦੇ ਤਾਂ ਵਿਚਾਲੇ ਭਰਮ ਦਾ ਪਰਦਾ ਫਿਰ ਆ ਹੀ ਨਹੀਂ ਸਕਦਾ।
ਠੀਕ ਹੈ ਜੀ।
ਓੰਕਾਰ ਦੇਖਣ ਦਾ ਮਤਲਬ ਓੰਕਾਰ ਸਮਝਣ ਦਾ ਵਿਸ਼ਾ ਹੈ, ਅੱਖਾਂ ਨੂੰ ਦੇਖਣ ਦਾ ਵਿਸ਼ਾ ਨਹੀਂ।
ਵਿਚਾਰਨ ਦਾ ਵਿੱਚ। ਹਾਂ ਹਾਂ।
ਠੀਕ।
ਓੰਕਾਰ ਸਮਝ ਦਾ ਵਿਸ਼ਾ ਹੈ, ਅੱਖਾਂ ਦਾ ਵਿਸ਼ਾ ਨਹੀਂ ਹੈ, ਬੁੱਧੀ ਦਾ ਵਿਸ਼ਾ ਹੈ।
ਹਾਂ, ਠੀਕ ਹੈ ਜੀ।
Guru ਵੀ ਬੁੱਧੀ ਦਾ ਵਿਸ਼ਾ ਹੈ,
ਹੂੰ
ਗਿਆਨ Guru ਹੈ, ਬੁੱਧੀ ਦਾ ਵਿਸ਼ਾ ਹੈ, ਅੱਖਾਂ ਦਾ ਤਾਂ ਵਿਸ਼ਾ ਹੀ ਨਹੀਂ ਹੈ।
ਹੂੰ
ਅਸੀਂ ਅੱਖਾਂ ਦਾ ਵਿਸ਼ਾ ਬਣਾਈ ਬੈਠੇ ਹਾਂ,
ਹਾਂਜੀ।
ਅੱਖਾਂ ਦਾ ਵਿਸ਼ਾ ਨਹੀਂ ਹੈ ਕੋਈ।
ਹਾਂ ਹਾਂ।
ਅੱਖਾਂ ਬਾਅਦ ਦੇਖਣਾ, ਅੱਖਾਂ ਬਾਝੋਂ ਵੇਖਣਾ, ਮੈਨੂੰ ਕੰਨੀ ਸੁਣਨਾ,
ਹਾਂਜੀ।
ਉਹ ਫਿਰ ਕਿੱਥੇ ਜਾਊ?
ਹੂੰ
ਬਹੁਤ ਥੱਲੇ ਦੀ ਸਟੇਜ ਤੇ ਸਿੱਖ ਗੱਲਾਂ ਕਰ ਰਹੇ ਨੇ ਜਿਹੜੇ ਬਹੁਤੇ ਮੂਰਖ ਨੇ ਨਾ, ਜਿਹੜੇ ਪ੍ਰਚਾਰ ਆਪਣੇ ਸਮਝਦੇ ਨੇ ਅਸੀਂ Sikhi ਦਾ ਪ੍ਰਚਾਰ ਕਰਨੇ, ਉਹਦਾ ਬਿਲਕੁਲ ਡੱਲ ਦਿਮਾਗ ਨੇ, ਉਜੱਡ। ਉਹ ਤਾਂ ਮੂਰਤੀ ਪੂਜ ਕਰਨ ਦੇ ਬਰਾਬਰ ਖੜੇ ਨੇ ਹਿੰਦੂਆਂ ਦੇ।
ਠੀਕ ਹੈ। ਕਹਿਣ ਦਾ ਕਹਿਣ ਦਾ ਭਾਵ,
ਸਮਝਦੇ ਨੇ ਸਮਝਦੇ ਨੇ ਅਸੀਂ।
ਅੱਛਾ ਜੀ, ਅੱਛਾ ਜੀ, ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਅੱਖਰ ਹੈ ਇਹ ਤਾਂ ਹੋ ਗਿਆ ਅੱਖਾਂ ਦਾ ਵਿਸ਼ਾ ਹੈ ਜੀ।
ਹਾਂਜੀ,
ਉਹ ਜਿਹੜਾ ਆਦਿ ਦੀ ਬਾਣੀ ਜਾਂ ਕਿਸੇ ਵੀ ਬਾਣੀ ਵਿੱਚ ਤਾਂ ਅੱਖਰ ਲਿਖੇ ਹੈ।
ਬੋਲੇ ਤੇ ਹੀ ਬੋਲੇ ਤੇ ਹੀ ਬਾਣੀ ਬਣਨੀ ਹੈ, ਬੋਲੇ ਤੇ ਹੀ ਕੰਨਾਂ 'ਚ ਪਹੁੰਚਣੀ ਹੈ।
ਹਾਂਜੀ, ਤਾਂ ਇਹਦਾ ਮਤਲਬ ਜਿਹੜਾ ਆਪਾਂ ਇੱਕ ਪ੍ਰਚਾਰ ਕਰ ਬੈਠੇ ਹਾਂ ਕਿ ਸ਼ਬਦ Guru ਹੈ, ਤੇ ਉਹ ਫਿਰ Gurmat ਦੇ ਅਨੁਕੂਲ ਨਹੀਂ ਹੈ ਗੱਲ ਹੈ ਜੀ।
ਬਿਲਕੁਲ ਨਹੀਂ ਹੈ Gurmat ਦੇ ਅਨੁਕੂਲ।
ਅੱਛਾ ਜੀ,
Guru Granth Sahib ਨੂੰ ਸ਼ਬਦ Guru ਕਹਿਣਾ ਅਗਿਆਨਤਾ ਹੈ।
ਠੀਕ ਹੈ ਜੀ,
ਉਹ ਸ਼ਬਦ ਜਿਹਨੂੰ Nanak Guru ਕਹਿੰਦਾ, ਉਹ ਬਿਨਾਂ ਕੰਨਾਂ ਦੇ ਸੁਣਨ ਵਾਲਾ।
ਠੀਕ ਹੈ।
ਉਹਦਾ ਤਾਂ ਪੋਥੀ ਹੈ, ਉਹਦਾ ਤਾਂ ਪੋਥੀ ਹੈ ਉਹ ਨਹੀਂ।
ਹਾਂਜੀ।
ਉਹ ਤੁਰਕੀ ਬਾਣੀ ਨੂੰ ਕਹਿ ਰਿਹਾ
ਹੂੰ
ਬਾਣੀ Guru Guru ਹੈ ਬਾਣੀ, ਉਹ ਬਾਣੀ ਨੂੰ ਵੀ Guru ਕਿਹਾ, ਸ਼ਬਦ ਨੂੰ ਵੀ Guru ਕਿਹਾ,
ਅੱਛਾ ਜੀ। ਹੂੰ
ਉਹ ਤੁਰਕੀ ਬਾਣੀ Guru ਹੈ।
ਠੀਕ ਹੈ ਜੀ। ਤੇ ਜਦੋਂ ਆਪਾਂ Oankaar ਇਹ ਬਾਣੀ ਨੂੰ ਲਿਖਦੇ ਆ, ਇਹ ਹਮੇਸ਼ਾ ਔਂਕੜ ਨਾਲ ਆਉਂਦਾ, ਜਿਵੇਂ ਜਪ ਅੱਖਰ ਆਪਾਂ ਔਂਕੜ ਨਾਲ ਲਿਖਦੇ ਆ ਜੀ ਜਦੋਂ ਬਾਣੀ ਦਾ ਨਾਮ ਲਿਖਣਾ।
ਹਾਂਜੀ,
ਤੇ ਇੱਕ ਜਗ੍ਹਾ ਹੋਰ ਇਸੇ ਹੀ ਪਹਿਲੀ ਪੰਕਤੀ ਤੇ ਆ ਜਾਂਦਾ ਜੀ, Oankaar ਕੀਆ ਜਿਨ ਚਿੱਤ। ਇੱਥੇ ਇਹ ਅੱਖਰ ਔਂਕੜ ਨਾਲ ਲਿਖਿਆ ਕਿਉਂਕਿ ਇਸ ਤੋਂ ਅੱਗੇ ਇੱਕ ਵਰਬ ਹੈ ਕੀਆ, ਹੈ ਨਾ ਜੀ?
ਓੰਕਾਰ ਹੀ ਹੈ ਜਿਹਨੇ ਚਿੱਤ ਕੀਤਾ।
ਅੱਛਾ ਜੀ,
ਇਹ ਓੰਕਾਰ ਹੀ ਹੈ ਜਿਹਨੇ ਮਨ ਨੂੰ ਚਿੱਤ ਕੀਤਾ, ਮਨ ਜਿੱਤਿਆ।
ਅੱਛਾ ਜੀ,
ਓੰਕਾਰ ਮਨ ਨੂੰ ਚਿੱਤ ਚਿੱਤ ਕਰ ਸਕਦਾ, ਜਿੱਤ ਮਾਇਆ ਤੋਂ ਮੋੜ ਸਕਦਾ।
ਅੱਛਾ ਜੀ। ਤੇ
ਚਿੱਤ ਕਰਨਾ ਹੁੰਦਾ ਜਿੱਤ ਲੈਣਾ,
ਅੱਛਾ ਜੀ,
ਹਰਾ ਦੇਣਾ।
ਜਿਵੇਂ ਆਪਾਂ ਜਿਹੜੇ ਭਲਵਾਨ ਘੁਲਦੇ ਆ ਉਹ ਚਿੱਤ ਕਰਦੇ ਆ, ਇੱਕ ਦੂਏ ਨੂੰ ਹਰਾਉਂਦੇ। ਹਾਂਜੀ।
ਹਾਂ,
ਤੇ ਬਾਕੀ ਜਿੱਥੇ ਵੀ ਇਹ ਦਸ ਜਗ੍ਹਾ ਅੱਖਰ ਹੋਰ ਆਇਆ ਜੀ ਬਾਣੀ ਵਿੱਚ, ਇਹ ਹਮੇਸ਼ਾ ਹੀ ਸਿਹਾਰੀ ਨਾਲ ਆਇਆ ਜੀ।
ਉਹ ਦੁਆਰਾ ਓੰਕਾਰ ਦੁਆਰਾ ਆਇਆ ਨਾ, ਓੰਕਾਰ ਦੇ ਜਰੀਏ ਜੋ ਜੋ ਕੁਝ ਹੋਇਆ।
ਹਾਂਜੀ। ਆਪਾਂ ਹੁਣ ਅਰਥ ਬੋਧ ਸ਼ੁਰੂ ਕਰਦੇ ਹਾਂ ਜੀ। ਆਪ ਜੋ ਖੋਜ ਹੈ ਆਪਣੀ, ਉਹਦੇ ਹਿਸਾਬ ਨਾਲ ਜੋ Gurmat ਅਨੁਕੂਲ ਅਰਥ ਬਣਦੇ ਆ ਇਸ ਬਾਣੀ ਦੇ, ਆਪ ਹੁਣ ਸਾਨੂੰ ਆਪਾਂ ਨੂੰ ਸਮਝਾਉਣ ਦੀ ਉਪਰਾਲਾ ਹੈ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਸੰਗਤ ਇਹ ਜਿਹੜੀ ਅਰਥ ਹੈ ਇਹ ਸੁਣ ਕੇ ਇਹਨਾਂ ਨੂੰ ਵਿਚਾਰਨ ਤੇ ਆਪਣਾ ਜੀਵਨ ਸਫਲਾ ਕਰਨ। ਹਾਂਜੀ।